ਥੋੜ੍ਹੇ ਕੁ ਦਿਨ ਪਹਿਲਾਂ ਤੁਹਾਨੂੰ ਇੱਕ ਨਵੀਂ ਜ਼ਿੰਮੇਵਾਰੀ ਦਿੱਤੀ ਗਈ ਹੈ, ਇਸ ਜ਼ਿੰਮੇਵਾਰੀ ਨੂੰ ਤੁਸੀਂ ਹੁਣ ਕਿਵੇਂ ਦੇਖਦੇ ਹੋ?
ਜੈ ਹਿੰਦ ਬਜਰੰਗੀ ਜੀ।
ਉਸ ਵੇਲੇ ਉਹ ਕਿਹੜੇ ਐਮਰਜੈਂਸੀ ਨੰਬਰ ਤੇ ਕਾਲ ਕਰਨ, ਉਸ ਦਾ ਘਰ ਵਾਲਾ, ਉਸ ਦੇ ਆਂਢ ਗੁਆਂਢ ਦੇ ਵਿੱਚ ਜਾਂ ਉਸ ਨਾਲ ਕੋਈ ਵੀ ਕੁੱਟਮਾਰ ਕਰ ਰਿਹਾ ਮਹਿਲਾ ਜਿਹੜੀ ਹੈ, ਉਹ ਕਿਹੜਾ ਨੰਬਰ ਡਾਇਲ ਕਰੇ ਜੀ?
ਕਿ ਕਿਸੇ ਟਾਈਮ ਜਿਹੜੀ 112 ਵਾਲੀ ਕੋਈ ਟੀਮ ਹੈ, ਉਹ ਕਿਸੇ ਹੋਰ ਇਦਾਂ ਦੇ ਕੇਸ ਵਿੱਚ ਮਸਰੂਫ ਹੈ, 2-4 ਮਿੰਟ ਲੇਟ ਤੇ ਹੋ ਸਕਦੇ ਆ, ਪਰ ਸਾਡੀ ਪੁਲਿਸ ਪਾਰਟੀ ਜਿਹੜੀ ਤੁਰੰਤ ਉਸ ਜਗ੍ਹਾ ਤੇ ਪਹੁੰਚ ਕੇ ਜੋ ਉਹਨਾਂ ਦੀ ਹੈਗੀ ਹੈ ਦੁੱਖ ਤਕਲੀਫ, ਉਹਨੂੰ ਦੂਰ ਕਰਦੀ ਹੈ।
ਨਵੇਂ ਜਿਹੜੇ ਕਪਲਸ ਆ, ਨਿਊਲੀ ਮੈਰਿਡ ਕਪਲ ਜਿਹੜੇ ਆ, ਕੀ ਉਹਨਾਂ ਨੂੰ ਰਿਸ਼ਤਿਆਂ ਦੀ ਸਮਝ ਹੁੰਦੀ ਆ? ਤੁਹਾਡੇ ਕੋਲ ਤਾਂ ਬੜੇ ਬੰਦੇ ਆਉਂਦੇ ਆ, ਮੁੰਡੇ ਕੁੜੀਆਂ ਆਉਂਦੇ ਆ, ਉਹ ਕੋਈ ਝੂਠੇ ਵੀ ਆਰੋਪ ਲਾ ਰਹੇ ਹੁੰਦੇ, ਉਹ ਕਿਤੇ ਸੱਚ ਵੀ ਹੁੰਦੀ ਆ। ਟ੍ਰੈਫਿਕ ਦੀ ਦੁਨੀਆ ਦੇ ਵਿੱਚ ਤਬਾਹੀ ਮਚਾਉਣ ਤੋਂ ਬਾਅਦ ਇੱਕ ਵਾਰ ਮੁੜ ਸਾਈਬਰ ਕ੍ਰਾਈਮ ਦੇ ਵਿੱਚ ਸਾਈਬਰ ਦੀਆਂ ਕਾਫੀ ਡੂੰਘੀਆਂ ਕੇਸਾਂ ਨੂੰ ਸੋਲਵ ਕਰਨ ਤੋਂ ਬਾਅਦ ਅੱਜ ਇੱਕ ਵਾਰ ਮੁੜ ਸਾਡੇ, ਤੁਹਾਡੇ, ਸਾਡੇ ਸਾਰਿਆਂ ਦੇ ਹਰਮਨ ਪਿਆਰੇ ਸਬ ਇੰਸਪੈਕਟਰ ਸੁਭਾਸ਼ ਭਗਤ ਜੀ ਇੱਕ ਨਵੀਂ ਪੋਸਟਿੰਗ ਤੇ ਆ ਚੁੱਕੇ ਨੇ। ਹੁਣ ਇਹ ਮਹਿਲਾ ਥਾਣੇ ਦੇ ਵਿੱਚ ਮੁੱਖ ਇੰਚਾਰਜ ਨੇ ਤੇ ਕਈ ਤਰ੍ਹਾਂ ਦੀਆਂ ਜਿਹੜੀਆਂ ਕੇਸਾਂ ਨੇ ਉਹ ਇਹਨਾਂ ਦੇ ਕੋਲ ਆਉਂਦੇ ਤੇ ਉਸ ਦੇ ਉੱਤੇ ਕੰਮ ਕਰਦੇ ਨੇ। ਦੱਸਣਯੋਗ ਗੱਲ ਇਹ ਹੈ ਕਿ ਸੁਭਾਸ਼ ਭਗਤ ਸਿਰਫ ਨਾਮ ਨਹੀਂ ਹੈ, ਸੁਭਾਸ਼ ਭਗਤ ਇੱਕ ਵਿਸ਼ਵਾਸ ਹੈ ਉਹਨਾਂ ਲੋਕਾਂ ਦਾ ਜੋ ਇਹਨਾਂ ਕੋਲ ਆਪਣਾ ਯਕੀਨ ਲੈ ਕੇ ਆਉਂਦੇ ਨੇ, ਆਪਣੀ ਦੁੱਖ ਤਕਲੀਫ ਲੈ ਕੇ ਆਉਂਦੇ ਨੇ ਤੇ ਇਹਨਾਂ ਵੱਲੋਂ ਆਪਣੀ ਸੂਝ-ਬੂਝ ਦੇ ਨਾਲ ਉਸ ਦਾ ਹੱਲ ਕੱਢਿਆ ਜਾਂਦਾ, ਨਾ ਕਿ ਉਸ ਨੂੰ ਗੁੰਝਲ ਪਾਇਆ ਜਾਂਦਾ ਹੈ। ਭਗਤ ਜੀ, ਸਿੱਧੀ ਗੱਲਬਾਤ ਕਰਦੇ ਹਾਂ ਤੁਹਾਡੇ ਨਾਲ। ਅੱਜ ਥੋੜ੍ਹੇ ਕੁ ਦਿਨ ਪਹਿਲਾਂ ਤੁਹਾਨੂੰ ਇੱਕ ਨਵੀਂ ਜ਼ਿੰਮੇਵਾਰੀ ਦਿੱਤੀ ਗਈ ਹੈ, ਇਸ ਜ਼ਿੰਮੇਵਾਰੀ ਨੂੰ ਤੁਸੀਂ ਹੁਣ ਕਿਵੇਂ ਦੇਖਦੇ ਹੋ?
ਜੈ ਹਿੰਦ ਬਜਰੰਗੀ ਜੀ। ਮੈਂ ਜਿਹੜੀ ਇਹ ਜ਼ਿੰਮੇਵਾਰੀ ਮਾਨਯੋਗ ਐਸਐਸਪੀ ਹੁਸ਼ਿਆਰਪੁਰ ਜੀ ਨੇ ਮੇਰੀ ਲਗਾਈ ਹੈ, ਮੈਂ ਇਹ ਜ਼ਿੰਮੇਵਾਰੀ ਬਹੁਤ ਹੀ ਤਨਦੇਹੀ ਨਾਲ ਨਿਭਾ ਕੇ ਤੇ ਜਿਹੜਾ ਸਾਡਾ ਪੁਲਿਸ ਮਹਿਕਮਾ ਹੈ, ਸਾਡੇ ਅਫਸਰਾਨ ਬਾਲਾ ਹੈ, ਉਹਨਾਂ ਦਾ ਜਿਹੜਾ ਨਾਂ ਹੈ ਉਹ ਉੱਚਾ ਕਰਾਂਗੇ ਤੇ ਆਪਣੀ ਜਿਹੜੀ ਪੰਜਾਬ ਪੁਲਿਸ ਹੈ ਉਹਦਾ ਨਾਮ ਉੱਚਾ ਕਰਨ ਦੀ ਕੋਸ਼ਿਸ਼ ਕਰਾਂਗੇ।
ਇੱਕ ਚੀਜ਼ ਦੱਸੋ ਸਰ, ਜਿੱਦਾਂ ਹੁਣ ਮਹਿਲਾ ਥਾਣੇ ਦੇ ਵਿੱਚ ਤੁਹਾਡੀ ਡਿਊਟੀ ਹੈ, ਇੱਥੇ ਕਿਸ ਕਿਸ ਤਰ੍ਹਾਂ ਦੇ ਜਿਹੜੇ ਕੇਸ ਆ ਉਹ ਤੁਹਾਡੀ ਮਤਲਬ ਥਾਣੇ ਦੇ ਵਿੱਚ ਆਉਂਦੇ ਆ?
ਸਾਡੇ ਕੋਲ ਬਜਰੰਗੀ ਜੀ, ਇੱਥੇ ਮੈਂ ਦੇਖਦਾ ਕਿ ਜਿਹੜੇ ਜ਼ਿਆਦਾ ਕੇਸ ਆਉਂਦੇ ਆ, ਉਹ ਇਹੋ ਹੀ ਹੁੰਦੇ ਆ ਕਿ ਪਤੀ ਪਤਨੀ ਦਾ ਆਪਸ ਵਿੱਚ ਜਿਹੜਾ ਕੋਈ ਉਹਨਾਂ ਦਾ ਮਨ ਮੁਟਾਓ ਹੁੰਦਾ ਹੈ ਜਾਂ ਕੋਈ ਲੜਾਈ ਝਗੜਾ ਹੁੰਦਾ ਜਾਂ ਕੋਈ ਵਿਅਕਤੀ ਦਾਜ ਦਹੇਜ ਦੀ ਮੰਗ ਕਰਦਾ ਹੈ, ਉਹ ਮਸਲੇ ਜਿਹੜੇ ਆ ਸਾਡੇ ਕੋਲ ਆਉਂਦੇ ਆ, ਜਾਂ ਕਿਸੇ ਲੜਕੀ ਦੀ ਉਸ ਦੇ ਪਤੀ ਵੱਲੋਂ ਕੁੱਟਮਾਰ ਕੀਤੀ ਜਾਂਦੀ ਹੈ ਜਾਂ ਉਸ ਪਤੀ ਦੇ ਕਿਸੇ ਰਿਸ਼ਤੇਦਾਰ ਵੱਲੋਂ ਉਹ ਲੜਕੀ ਨੂੰ ਬੇਇੱਜ਼ਤ ਕੀਤਾ ਜਾਂਦਾ ਜਾਂ ਉਹਦੇ ਕੋਲੋਂ ਕੋਈ ਦਾਜ ਦਹੇਜ ਦੀ ਮੰਗ ਕੀਤੀ ਜਾਂਦੀ ਹੈ। ਉਹ ਜਿਹੜੇ ਕੇਸ ਹੈ, ਉਹ ਇੱਥੇ ਮਾਨਯੋਗ ਐਸਐਸਪੀ ਸਾਹਿਬ ਦੇ ਲੋਕ ਪੇਸ਼ ਹੁੰਦੇ ਆ। ਉਹ ਦਰਖਾਸਤ ਜਿਹੜੀ ਹੈ ਮਹਿਲਾ ਥਾਣੇ ਨੂੰ ਮਾਰਕ ਕਰ ਦਿੰਦੇ, ਜਿੱਥੇ ਆਪਾਂ ਉਹਨਾਂ ਦੀ ਬੜੇ ਸੁਚੱਜੇ ਢੰਗ ਨਾਲ ਜਿਹੜੀ ਪੜਤਾਲ ਕਰਕੇ ਉਹਨਾਂ ਸਾਰੇ ਲੋਕਾਂ ਨੂੰ ਇਨਸਾਫ ਦੇਣ ਦੀ ਕੋਸ਼ਿਸ਼ ਕਰਦੇ ਆ।
ਇੱਕ ਦੱਸੋ, ਜਿੱਦਾਂ ਤੁਸੀਂ ਗੱਲ ਕਰ ਰਹੇ ਹੋ ਕਿ ਕਿਸੇ ਲੇਡੀ ਨਾਲ ਕੋਈ ਕੁੱਟਮਾਰ ਹੋ ਰਹੀ ਹੈ ਜਾਂ ਦਾਜ ਦੀ ਮੰਗ ਕੀਤੀ ਜਾਂਦੀ ਹੈ ਜਾਂ ਉਸ ਨੂੰ ਇਲੀਗਲ ਤੌਰ ਤੇ ਹਰਾਸ ਕੀਤਾ ਜਾ ਰਿਹਾ, ਅੱਜ ਕੱਲ੍ਹ ਵੱਡੇ ਕੇਸ ਜਿਹੜੇ ਆ ਉਹ ਵੱਡੀ ਫੈਮਲੀਆਂ ਦੇ ਵਿੱਚ ਵੀ ਅਜਿਹੇ ਹੁੰਦੇ ਜਿੱਥੇ ਕੁੜੀਆਂ ਵਿਆਹ ਕੇ ਜਾਣ ਤੋਂ ਬਾਅਦ ਕਾਫੀ ਤਸੱਦਦ ਦਾ ਸਾਹਮਣਾ ਕਰਦੀ ਹੈ। ਕਈ ਵਾਰ ਅੱਧੀ ਰਾਤ ਨੂੰ, ਕਈ ਵਾਰ ਦਿਨੇ, ਕਈ ਵਾਰ ਉਹਨਾਂ ਨੂੰ ਥ੍ਰੈਟ ਦਾ ਸਾਹਮਣਾ ਕਰਨਾ ਪੈਂਦਾ ਆ, ਕੁੱਟਮਾਰ ਦਾ ਸਾਹਮਣਾ ਕਰਨਾ ਪੈਂਦਾ ਆ। ਉਸ ਵੇਲੇ ਉਹ ਕਿਹੜੇ ਐਮਰਜੈਂਸੀ ਨੰਬਰ ਤੇ ਕਾਲ ਕਰਨ ਕਿ ਕੁਇਕਲੀ ਜਿਹੜੀ ਹੈ ਕਾਰਵਾਈ ਹੋਵੇ ਤੇ ਉਹਨੂੰ ਪੁਲਿਸ ਸਪੋਰਟ ਜਿਹੜੀ ਹੈ ਉਹ ਉਸ ਟਾਈਮ ਮਿਲੇ ਐਮਰਜੈਂਸੀ ਦੇ ਵਿੱਚ? ਜੇਕਰ ਕਿਸੇ ਨਾਲ ਅੱਧੀ ਰਾਤ ਦੇ ਵਿੱਚ ਕੋਈ ਅਜਿਹਾ ਹੋ ਰਿਹਾ, ਉਸ ਦਾ ਘਰ ਵਾਲਾ, ਉਸਦੇ ਆਂਢ ਗੁਆਂਢ ਦੇ ਵਿੱਚ ਜਾਂ ਉਸ ਨਾਲ ਕੋਈ ਵੀ ਕੁੱਟਮਾਰ ਕਰ ਰਿਹਾ ਮਹਿਲਾ ਜਿਹੜੀ ਹੈ, ਉਹ ਕਿਹੜਾ ਨੰਬਰ ਡਾਇਲ ਕਰੇ ਜੀ?
ਬਜਰੰਗੀ ਜੀ, ਬਹੁਤ ਵਧੀਆ ਸਵਾਲ ਹੈ ਤੁਹਾਡਾ ਕਿ ਅਗਰ ਰਾਤ ਦੇ ਸਮੇਂ ਜਾਂ ਦਿਨ ਦੇ ਸਮੇਂ ਕਿਸੇ ਔਰਤ ਨੂੰ ਉਸ ਦੇ ਪਤੀ ਵੱਲੋਂ ਜਾਂ ਕਿਸੇ ਹੋਰ ਵਿਅਕਤੀ ਵੱਲੋਂ ਕੋਈ ਕੁੱਟਮਾਰ ਜਾਂ ਤੰਗ ਪਰੇਸ਼ਾਨ ਕੀਤਾ ਜਾਂਦਾ, ਤੇ ਇਹਦੇ ਵਾਸਤੇ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਇੱਕ ਜਿਹੜਾ ਨੰਬਰ ਚਲਾਇਆ 112, ਉਹਦੇ ਉੱਪਰ ਆਪਾਂ 24 ਆਵਰ ਜਿਹੜੀ ਹੈ ਕਾਲ ਕਰ ਸਕਦੇ ਹਾਂ ਔਰ 112 ਦਾ ਜਿਹੜਾ ਰਿਸਪੌਂਸ ਹੈ ਉਹ ਬਹੁਤ ਜਲਦੀ ਹੈ। ਔਰ ਉਹਦੇ ਵਿੱਚ ਮਾਨਯੋਗ ਐਸਐਸਪੀ ਹੁਸ਼ਿਆਰਪੁਰ ਜੀ ਵੱਲੋਂ ਬੜੀਆਂ ਸਪਸ਼ਟ ਤੇ ਸਖਤ ਹਦਾਇਤਾਂ ਕਿ ਉਹ ਜਿਹੜੀ ਸਾਡੀ 112 ਵਾਲੀ ਟੀਮ ਹੈ, ਉਹ ਤੁਰੰਤ ਜਿੱਥੇ ਲੜਕੀ ਦਾ ਘਰ ਹੈ ਉੱਥੇ ਜਾ ਕੇ ਉਹਦਾ ਨਿਪਟਾਰਾ ਜਿਹੜਾ ਕਰਕੇ ਆਊਗੀ ਜਾਂ ਬਣਦੀ ਕਾਰਵਾਈ ਉਹਦੇ ਖਿਲਾਫ ਜਿਹੜੀ ਹੈ ਕੀਤੀ ਜਾਊਗੀ। ਜਾਂ ਉਸ ਤੋਂ ਬਾਅਦ ਜਿੱਦਾਂ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਕੰਟਰੋਲ ਰੂਮ ਬਣੇ ਆ, ਜਿੱਦਾਂ ਸਾਡਾ ਪੁਲਿਸ ਦਾ ਹੁਸ਼ਿਆਰਪੁਰ ਪੁਲਿਸ ਦਾ ਕੰਟਰੋਲ ਰੂਮ ਹੈ, ਜਿਹਦਾ ਨੰਬਰ ਹੈ 01882247506, 0188247507 ਤੇ ਲਾਸਟ 8। ਇਹਦੇ ਉੱਪਰ ਕਾਲ ਕਰਕੇ ਵੀ ਤੁਰੰਤ ਜਿਹੜੀ ਪੁਲਿਸ ਦੀ ਮਦਦ ਹੈ ਲਈ ਜਾ ਸਕਦੀ ਹੈ।
ਤੇ ਜੇਕਰ ਇਹਨਾਂ ਨੰਬਰਾਂ ਦੇ ਉੱਤੇ ਵੀ ਕਾਲ ਕਰਨ, ਕੋਈ ਰਿਸਪੌਂਸ ਨਾ ਮਿਲੇ, ਫਿਰ ਉਹ ਕੀ ਕਰਨ?
ਵੈਸੇ ਇਸ ਤਰ੍ਹਾਂ ਹੁੰਦਾ ਕਿ ਇੱਦਾਂ ਨਹੀਂ ਹੁੰਦਾ ਕਿ ਕੋਈ ਰਿਸਪੌਂਸ ਜਿਹੜਾ ਨਹੀਂ ਮਿਲਦਾ। ਹਾਂ, ਇਹ ਹੋ ਸਕਦਾ ਕਿ ਕਿਸੇ ਟਾਈਮ ਜਿਹੜੀ 112 ਵਾਲੀ ਕੋਈ ਟੀਮ ਹੈ ਉਹ ਕਿਸੇ ਹੋਰ ਇੱਦਾਂ ਦੇ ਕੇਸ ਵਿੱਚ ਮਸਰੂਫ ਹੈ, 2-4 ਮਿੰਟ ਲੇਟ ਤੇ ਹੋ ਸਕਦੇ ਆ, ਪਰ ਸਾਡੀ ਪੁਲਿਸ ਪਾਰਟੀ ਜਿਹੜੀ ਤੁਰੰਤ ਉਸ ਜਗ੍ਹਾ ਤੇ ਪਹੁੰਚ ਕੇ ਜੋ ਉਹਨਾਂ ਦੀ ਹੈਗੀ ਹੈ ਦੁੱਖ ਤਕਲੀਫ, ਉਹਨੂੰ ਦੂਰ ਕਰਦੀ ਹੈ।
ਇਹ ਤਾਂ ਪੁਲਿਸ ਮਹਿਕਮੇ ਦੀ ਗੱਲ ਹੋ ਗਈ, ਤੁਹਾਡੇ ਵੱਲੋਂ ਨੰਬਰ ਵੀ ਦੱਸ ਦਿੱਤਾ ਗਿਆ। ਇੱਕ ਦੱਸੋ ਕਿ ਅੱਜ ਕੱਲ੍ਹ ਦੇ ਦੌਰ ਦੇ ਵਿੱਚ ਜਦੋਂ ਮੋਬਾਈਲ ਐਡਿਕਸ਼ਨ ਹਰ ਇੱਕ ਕਿਸੇ ਨੂੰ ਹੋ ਚੁੱਕਾ ਆ, ਸਕਰੀਨ ਐਡਿਕਸ਼ਨ ਜਿਹੜਾ ਹੋ ਚੁੱਕਾ, ਲੋਕਾਂ ਨੂੰ ਮੋਬਾਈਲ ਦਾ ਨਸ਼ਾ, ਜਿਸ ਕਾਰਨ ਸਟ੍ਰੈਸ ਜਿਹੜਾ ਆ ਬਹੁਤ ਜ਼ਿਆਦਾ ਵੱਧ ਗਿਆ। ਨਵੇਂ ਜਿਹੜੇ ਕਪਲਸ ਆ, ਨਿਊਲੀ ਮੈਰਿਡ ਕਪਲ ਜਿਹੜੇ ਆ, ਕੀ ਉਹਨਾਂ ਨੂੰ ਰਿਸ਼ਤਿਆਂ ਦੀ ਸਮਝ ਹੁੰਦੀ ਆ? ਤੁਹਾਡੇ ਕੋਲ ਤਾਂ ਬੜੇ ਬੰਦੇ ਆਉਂਦੇ ਆ, ਮੁੰਡੇ ਕੁੜੀਆਂ ਆਉਂਦੇ ਆ, ਉਹ ਕੋਈ ਝੂਠੇ ਵੀ ਆਰੋਪ ਲਾ ਰਹੇ ਹੁੰਦੇ, ਉਹ ਕਿਤੇ ਸੱਚ ਵੀ ਹੁੰਦੀ ਆ। ਇਹ ਦੱਸੋ, ਰਿਸ਼ਤਿਆਂ ਦੀ ਸਮਝ ਹੁੰਦੀ ਹੈ ਇਹਨਾਂ ਨੂੰ?
ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਬਜਰੰਗੀ ਜੀ, ਕੱਲਾ ਸ਼ਾਦੀ ਕਰਨ ਦੇ ਨਾਲ ਹੀ ਜਿਹੜਾ ਪਤੀ ਪਤਨੀ ਹੈ ਉਹ ਨਹੀਂ ਬਣ ਜਾਂਦੇ। ਇੱਥੇ ਮੈਂ ਕਹਿਣਾ ਚਾਹਾਂਗਾ ਕਿ ਰਿਸ਼ਤਾ ਕਰਨ ਤੋਂ ਪਹਿਲਾਂ ਦੋਨੋਂ ਅੱਖਾਂ ਖੋਲ੍ਹੋ ਤੇ ਰਿਸ਼ਤਾ ਹੋਣ ਤੋਂ ਬਾਅਦ ਇੱਕ ਅੱਖ ਬੰਦ ਕਰ ਲਓ ਤੇ ਇੱਕ ਅੱਖ ਖੁੱਲ੍ਹੀ ਰਹਿਣ ਦਿਓ, ਕਿਉਂਕਿ ਵਿਆਹੁਤਾ ਜ਼ਿੰਦਗੀ ਵਿੱਚ ਨਜ਼ਰਅੰਦਾਜ਼ ਕਰਨਾ ਵੀ ਬਹੁਤ ਜ਼ਰੂਰੀ ਹੈ। ਗੁਰਬਾਣੀ ਦੇ ਵਿੱਚ ਲਿਖਿਆ, ਧੰਨ ਪਿਰ ਉਹ ਨਾ ਆਖੀਐਨ ਬਹਿਨ ਇਕੱਠੇ ਹੋਏ, ਏਕ ਜੋਤ ਦੁਈ ਮੂਰਤੀ ਧੰਨ ਪਿਰ ਕਹੀਏ ਸੋਏ। ਅਗਰ ਇੱਕ ਲੜਕਾ ਇੱਕ ਲੜਕੀ ਇਹ ਦੋਨੋਂ ਸ਼ਾਦੀ ਕਰ ਲੈਂਦੇ ਆ ਤੇ ਇਕੱਠੇ ਰਹਿੰਦੇ ਆ, ਇਹ ਪਤੀ ਪਤਨੀ ਨਹੀਂ ਮੰਨੇ ਜਾਂਦੇ। ਪਤੀ ਪਤਨੀ ਉਹੀ ਮੰਨੀ ਜਾਂਦੇ ਆ, ਏਕ ਜੋਤ ਦੋਈ ਮੂਰਤੀ। ਮੂਰਤਾਂ ਦੋ ਹੋਣ, ਮਤਲਬ ਸਰੀਰ ਦੋ ਹੋਣ ਤੇ ਦੋਵਾਂ ਦੀ ਜਿਹੜੀ ਸੋਚ ਹੈ ਇੱਕ ਹੋਵੇ ਤੇ ਫਿਰ ਹੀ ਉਹ ਪਤੀ ਪਤਨੀ ਮੰਨੇ ਜਾਂਦੇ। ਇਸ ਕਰਕੇ ਪਲੀਜ਼ ਮੇਰੀ ਇਹ ਸਾਰੀ ਯੁਵਾ ਪੀੜ੍ਹੀ ਨੂੰ ਬੜੀ ਅਦਬ ਤੇ ਸਤਿਕਾਰ ਦੇ ਨਾਲ ਬੇਨਤੀ ਹੈ ਕਿ ਤੁਸੀਂ ਦੋਨੋਂ ਹੀ ਘਰ ਦੇ ਵਿੱਚ ਕੋਈ ਵੀ ਕੰਮ ਕਰਦੇ ਹੋ ਤੇ ਦੋਨੋਂ ਇੱਕ ਸੋਚ ਰੱਖ ਕੇ ਉਹ ਕੰਮ ਕਰੋ। ਪਤੀ ਪਤਨੀ ਦੀ ਸਹਿਮਤੀ ਨਾਲ ਕੰਮ ਕਰੇ ਤੇ ਪਤਨੀ ਜਿਹੜਾ ਪਤੀ ਦੀ ਸਹਿਮਤੀ ਨਾਲ ਕੰਮ ਕਰੇ, ਤੇ ਕਦੇ ਵੀ ਉਸ ਘਰ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਜਿਹੜਾ ਕਲੇਸ਼ ਹੈ ਨਹੀਂ ਪੈ ਸਕਦਾ। ਇਸੇ ਤਰ੍ਹਾਂ ਹੀ ਜਦੋਂ ਗੁਰੂ ਮਹਾਰਾਜ ਜੀ ਨੇ ਆਪਣੀ ਬੇਟੀ ਦੀ ਸ਼ਾਦੀ ਕੀਤੀ ਤੇ ਗੁਰੂ ਮਹਾਰਾਜ ਨੇ ਆਪਣੀ ਬੇਟੀ ਨੂੰ ਉਹ ਸ਼ਾਦੀ ਦੇ ਵਿੱਚ ਤਿੰਨ ਲਫ਼ਜ਼ ਦਾਜ ਦੇ ਤੌਰ ਤੇ ਦਿੱਤੇ ਤੇ ਨਾਲ ਹੀ ਉਹਨਾਂ ਤੇ ਇਹ ਬਖਸ਼ਿਸ਼ ਕੀਤੀ ਕਿ ਬੇਟਾ, ਅਗਰ ਤੁਸੀਂ ਇਹਨਾਂ ਤਿੰਨਾਂ ਲਫ਼ਜ਼ਾਂ ਦਾ, ਮਤਲਬ ਤਿੰਨ ਭੱਬੇ, ਅਗਰ ਤੁਸੀਂ ਇਹਨਾਂ ਤਿੰਨਾਂ ਭੱਬਿਆਂ ਦਾ ਆਪਣੀ ਜ਼ਿੰਦਗੀ ਦੇ ਵਿੱਚ ਇਸਤੇਮਾਲ ਕਰੋਗੇ ਤੇ ਤੁਹਾਡੀ ਜ਼ਿੰਦਗੀ ਦੇ ਵਿੱਚ ਕਦੇ ਵੀ ਕੋਈ ਦੁੱਖ, ਕਲੇਸ਼ ਜਾਂ ਕੋਈ ਦਵੈਸ਼, ਕਿਸੇ ਵੀ ਤਰ੍ਹਾਂ ਦਾ ਈਰਖਾ ਵਗੈਰਾ ਨਹੀਂ ਆਏਗਾ। ਜਿਸ ਤਰ੍ਹਾਂ ਤਿੰਨ ਭੱਬੇ ਆ, ਇੱਕ ਭੱਬਾ ਹੈਗਾ ਭਾਣਾ ਜੀ। ਅਗਰ ਘਰ ਦੇ ਵਿੱਚ ਕੋਈ ਮਿਸ ਹੈਪਨਿੰਗ ਹੋ ਜਾਂਦੀ ਹੈ, ਕੋਈ ਜ਼ਿਆਦਾ ਨੁਕਸਾਨ ਹੋ ਜਾਂਦਾ ਹੈ, ਤੇ ਉਹਦੇ ਵਿੱਚ ਔਰਤ ਨੂੰ ਪੁੱਛਿਆ ਜਾਂਦਾ ਹੈ ਤੇ ਉਸ ਬੀਬੀ ਨੇ ਇਹੋ ਹੀ ਕਹਿਣਾ ਕਿ ਭਾਣਾ ਜੀ, ਵਾਹਿਗੁਰੂ, ਹੇ ਪ੍ਰਮਾਤਮਾ, ਇਹ ਤੁਹਾਡਾ ਭਾਣਾ ਹੈ, ਉਹਦੇ ਵਿੱਚ ਜੋ ਰਹਿ ਕੇ ਹੋ ਗਿਆ ਅਸੀਂ ਉਹਨੂੰ ਮੰਨਦੇ ਹਾਂ। ਤੇ ਦੂਸਰਾ ਭੱਬਾ ਹੈਗਾ ਭੁੱਲ ਗਈ ਜੀ।
ਉਹਦੇ ਵਿੱਚ ਕੀ ਹੈ ਕਿ ਮੰਨ ਲਓ ਇੱਕ ਇਸਤਰੀ ਨੂੰ ਉਸ ਦਾ ਪਤੀ ਸਵੇਰੇ ਕਾਰੋਬਾਰ ਤੇ ਜਾਣ ਲੱਗਾ, ਕੰਮ ਤੇ ਜਾਣ ਲੱਗਾ, ਉਹ ਜਾਣ ਲੱਗਾ ਕੰਮ ਕਹਿ ਕੇ ਗਿਆ ਵੀ ਇਹ ਇਹ ਕੰਮ ਤੁਸੀਂ ਕਰਨੇ ਆ, ਤੇ ਉਹ ਸਾਰਾ ਦਿਨ ਆਪਣੇ ਹੋਰ ਕੰਮਾਂ ਵਿੱਚ ਰੁੱਝੀ ਰਹੀ, ਪਰ ਜੋ ਕੰਮ ਉਹਨਾਂ ਦੇ ਪਤੀ ਨੇ ਦੱਸਿਆ ਸੀ ਉਹ ਕੰਮ ਕਿਸੇ ਵਜ੍ਹਾ ਕਰਕੇ ਨਹੀਂ ਦੱਸ ਸਕੀ। ਤੇ ਉਹਦੇ ਪਤੀ ਨੇ ਆ ਕੇ ਪੁੱਛਿਆ ਕਿ ਮੈਂ ਤੁਹਾਨੂੰ ਕਿਹਾ ਸੀ ਵੀ ਇਹ ਕੰਮ ਕਰ ਦਿਓ, ਤੁਸੀਂ ਕਰੋ, ਤੁਸੀਂ ਕਿਉਂ ਨਹੀਂ ਕੀਤਾ? ਤੇ ਉਸ ਟਾਈਮ ਤੇ ਪਤਨੀ ਦਾ ਫਰਜ਼ ਇੱਕੋ ਹੀ ਬਣਦਾ, ਉਹ ਜ਼ਿਆਦਾ ਗੱਲਾਂ ਬਣਾ ਕੇ ਦੱਸਣ ਦੀ ਲੋੜ ਨਹੀਂ, ਬਹਾਨਾ ਬਣਾਉਣ ਦੀ ਲੋੜ ਨਹੀਂ। ਉੱਥੇ ਇੱਕੋ ਹੀ ਸ਼ਬਦ ਕਹਿਣਾ ਬੜੇ ਅਦਬ ਤੇ ਸਤਿਕਾਰ ਦੇ ਨਾਲ ਹੱਥ ਜੋੜ ਕੇ ਕਿ ਮੈਂ ਭੁੱਲ ਗਈ ਜੀ। ਉਸ ਤੋਂ ਬਾਅਦ ਇੱਕ ਭਾਣਾ ਇਹ ਸ਼ਬਦ ਆਉਂਦਾ ਭਲਾ ਜੀ। ਤੁਹਾਨੂੰ ਤੁਹਾਡੇ ਪਤੀ ਨੇ, ਤੁਹਾਡੇ ਪਤੀ ਦੇ ਰਿਸ਼ਤੇਦਾਰ ਨੇ, ਤੁਹਾਡੀ ਸੱਸ ਮਾਂ ਨੇ, ਤੁਹਾਡੇ ਸਹੁਰੇ ਨੇ ਕਿਸੇ ਗੱਲ ਕਰਕੇ ਅਗਰ ਥੋੜ੍ਹੀ ਝਿੜਕ ਵੀ ਮਾਰ ਦਿੱਤੀ ਹੈ, ਤੁਹਾਨੂੰ ਡਾਂਟ ਦਿੱਤਾ ਹੈ, ਤੁਹਾਨੂੰ ਭਾਵੇਂ ਤੁਸੀਂ ਉਹਦੇ ਵਿੱਚ ਗਲਤ ਹੋ, ਭਾਵੇਂ ਤੁਸੀਂ ਉਹਦੇ ਵਿੱਚ ਠੀਕ ਹੋ, ਪਰ ਤੁਸੀਂ ਬੜੇ ਪਿਆਰ, ਅਦਬ ਤੇ ਸਤਿਕਾਰ ਦੇ ਨਾਲ ਨਿਮਰਤਾ ਨਾਲ ਕਹਿ ਦੇਣਾ ਕਿ ਮੰਮੀ ਜੀ, ਡੈਡੀ ਜੀ ਜਾਂ ਕੰਤ ਪਤੀ। ਤੁਹਾਨੂੰ ਪਤੀ ਸ਼ਬਦ ਦਾ ਮਤਲਬ ਦੱਸਦੇ ਹਾਂ ਕਿ ਪਤੀ ਕਿਹਨੂੰ ਕਹਿੰਦੇ ਆ।
ਜੀ ਬਿਲਕੁਲ ਸਹੀ।
ਕਿ ਪਰਮੇਸ਼ਰ ਜੀ, ਇਹ ਮੇਰੇ ਕੋਲੋਂ ਗਲਤੀ ਹੋ ਗਈ ਤੇ ਮੇਰੇ ਕੋਲੋਂ ਭਲਾ, ਮੈਂ ਮਤਲਬ ਕਿਹਨੂੰ ਕਹਿੰਦੇ ਆ ਕਿ ਭਲਾ ਜੀ, ਤੁਸੀਂ ਮੈਨੂੰ ਝਿੜਕਾਂ ਮਾਰੀਆਂ, ਤੁਸੀਂ ਮੈਨੂੰ ਗਲਤ ਸ਼ਬਦ ਕਹੇ, ਭਲਾ ਹੋਵੇ, ਪ੍ਰਮਾਤਮਾ ਤੁਹਾਡਾ ਭਲਾ ਕਰੇ ਤੇ ਤੁਹਾਡੀ ਜ਼ਿੰਦਗੀ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਜਿਹੜਾ ਕਲੇਸ਼ ਹੈ ਨਹੀਂ ਆ ਸਕਦਾ। ਇਹਦੇ ਨਾਲ ਨਾਲ ਮੈਂ ਜਿਹੜੇ ਸਾਡੇ ਜੈਂਟਸ ਭਰਾ ਆ ਉਹਨਾਂ ਨੂੰ ਵੀ ਬੇਨਤੀ ਕਰਨਾ ਚਾਹਾਂਗਾ ਕਿ ਜਿਹੜੇ ਤਿੰਨ ਭੱਬੇ ਆ ਇਹਦੇ ਉੱਪਰ ਤੁਸੀਂ ਵੀ ਇਸਤੇਮਾਲ ਕਰਨਾ। ਜੇ ਸਾਡੀਆਂ ਭੈਣਾਂ ਇਹ ਤਿੰਨ ਭੱਬਿਆਂ ਦੇ ਇਸਤੇਮਾਲ ਕਰਦੀਆਂ, ਤੁਸੀਂ ਵੀ ਅਸਰ ਕਰਨਾ। ਜਿਸ ਔਰਤ ਨੇ ਇਹਨਾਂ ਤਿੰਨਾਂ ਭੱਬਿਆਂ ਦਾ ਇਸਤੇਮਾਲ ਕਰਦੇ ਹੋਏ ਭੱਬਾ ਭਲਾ ਜੀ, ਭੱਬਾ ਭੁੱਲ ਗਈ ਜੀ, ਭੱਬਾ ਭਾਣਾ ਜੀ ਕਹਿ ਕੇ ਤੁਹਾਡੇ ਕੋਲੋਂ ਮਾਫੀ ਮੰਗੀ ਹੈ, ਤੇ ਤੁਹਾਨੂੰ ਵੀ ਉਸ ਔਰਤ ਦੇ ਉੱਪਰ ਕਿਸੇ ਵੀ ਤਰ੍ਹਾਂ ਦਾ ਕੋਈ ਗਾਲੀ ਗਲੋਚ ਜਾਂ ਕਿਸੇ ਤਰ੍ਹਾਂ ਦਾ ਕੋਈ ਅੱਤਿਆਚਾਰ ਜਾਂ ਕੋਈ ਐਸਾ ਸ਼ਬਦ ਜਿਹੜਾ ਉਸ ਔਰਤ ਨੂੰ ਬੁਰਾ ਲੱਗੇ, ਉਹ ਨਹੀਂ ਬੋਲਣਾ ਚਾਹੀਦਾ। ਇਹ ਔਰਤ ਇੱਕ ਘਰ ਦਾ ਨਹੀਂ, ਇਹ ਜਿਹੜਾ ਘਰ ਆ ਇਹ ਇਕੱਲੀ ਔਰਤ ਦਾ ਨਹੀਂ, ਇਹ ਪੂਰੇ ਪਰਿਵਾਰ ਦਾ ਮਿਲ ਕੇ ਆ। ਅਗਰ ਔਰਤ ਸਾਡੇ ਨਾਲ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਰਹਿੰਦੀ ਹੈ ਤੇ ਸਾਨੂੰ ਵੀ ਇਹਨਾਂ ਤਿੰਨਾਂ ਭੱਬਿਆਂ ਦਾ ਇਸਤੇਮਾਲ ਜਿਹੜਾ ਕਰਨਾ ਚਾਹੀਦਾ। ਮੈਂ ਦੱਸਣਾ ਚਾਹੁੰਦਾ ਕਿ ਜਿਹੜਾ ਇਹ ਘਰ ਹੈ, ਘਰ ਘਰ ਵਾਲੀ ਦੇ ਨਾਲ ਹੀ ਹੈ, ਠੀਕ ਹੈ। ਰੱਬ ਨਾ ਕਰੇ ਜਿਨ੍ਹਾਂ ਵਿਅਕਤੀਆਂ ਦੀਆਂ ਜਿਹੜੀਆਂ ਘਰ ਵਾਲੀਆਂ ਉਹ ਕਿਸੇ ਕਾਰਨ ਅਕਾਲ ਚਲਾਣਾ ਕਰ ਚੁੱਕੀਆਂ, ਉਹਨਾਂ ਨੂੰ ਪੁੱਛੋ ਕਿ ਇੱਕ ਪਤਨੀ ਦੀ, ਇੱਕ ਔਰਤ ਦੀ ਘਰ ਦੇ ਵਿੱਚ ਕੀ ਅਹਿਮੀਅਤ ਹੈ ਜਾਂ ਜਿਨ੍ਹਾਂ ਦੇ ਪਤੀ ਇਸ ਧਰਤੀ ਦੇ ਉੱਪਰ ਇਸ ਟਾਈਮ ਨਹੀਂ ਹੈਗੇ, ਉਹਨਾਂ ਨੂੰ ਪੁੱਛ ਕੇ ਦੇਖੋ ਕਿ ਪਤੀ ਦੀ ਕੀ ਅਹਿਮੀਅਤ ਹੈ। ਇਹ ਰਿਸ਼ਤਾ ਪਰਮਾਤਮਾ ਦੀ ਹਾਜ਼ਰੀ ਵਿੱਚ ਬੈਠ ਕੇ ਦੋਨਾਂ ਧਿਰਾਂ ਦੇ ਰਿਸ਼ਤੇਦਾਰਾਂ ਨੇ, ਸਹਿਯੋਗੀਆਂ ਨੇ ਮਿਲ ਕੇ ਬਣਾਇਆ ਹੁੰਦਾ। ਜਿੱਦਾਂ ਸਿੱਖ ਧਰਮ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਦੇ ਵਿੱਚ ਤੇ ਹਿੰਦੂ ਧਰਮ ਦੇ ਵਿੱਚ ਅਗਨ ਦੇਵਤਾ ਦੀ ਹਾਜ਼ਰੀ ਵਿੱਚ ਜਿਹੜਾ ਰਿਸ਼ਤਾ ਹੈ, ਬੜਾ ਪਾਕ ਤੇ ਪਵਿੱਤਰ ਰਿਸ਼ਤਾ ਜਿਹੜਾ ਬਣਾਇਆ ਹੁੰਦਾ ਹੈ। ਇਸ ਕਰਕੇ ਇਸ ਰਿਸ਼ਤੇ ਦੀ ਆਪਾਂ ਸਾਰਿਆਂ ਨੇ ਰਲ ਮਿਲ ਕੇ ਕਦਰ ਕਰਨੀ ਹੈ ਤੇ ਜੋ ਪ੍ਰਮਾਤਮਾ ਨੇ ਸਾਨੂੰ ਰਿਸ਼ਤਾ, ਜਿੱਦਾਂ ਗੁਰਬਾਣੀ ਮੁਤਾਬਕ ਸਾਨੂੰ ਰਿਸ਼ਤਾ ਨਿਭਾਉਣ ਦੀ ਇਹ ਹੁਕਮ ਕੀਤਾ, ਉੱਦਾਂ ਸਾਨੂੰ ਨਿਭਾਉਣਾ ਚਾਹੀਦਾ।
ਅਰੇ ਵਾਹ, thank you sir. ਤੁਸੀਂ ਤਿੰਨ ਭੱਬੇ ਤਾਂ ਦੱਸਤੇ, ਇੱਕ ਭੱਬਾ ਰੱਬ ਨੇ ਤੁਹਾਨੂੰ ਵੀ ਦਿੱਤਾ ਆ, ਭੱਬਾ ਭਗਤ ਜੀ, ਸੁਭਾਸ਼ ਭਗਤ ਜੀ। ਧੰਨਵਾਦ ਸਰ। ਸੋ ਤੁਸੀਂ ਅੱਜ ਦੇ ਯੂਥ ਨੂੰ ਬੜਾ ਡੂੰਘਾਈ ਨਾਲ ਤੁਸੀਂ ਮੋਟੀਵੇਟ ਕੀਤਾ। ਸੋ ਇਸ ਵੀਡੀਓ ਰਾਹੀਂ ਆਪ ਸਾਡੀ ਕੋਸ਼ਿਸ਼ ਇਹੀ ਰਹੀ ਕਿ ਮਹਿਲਾ ਮੋਰਚਾ ਦੀ ਜਿਹੜੀਆਂ ਸੇਵਾਵਾਂ ਨੇ ਉਹ ਤੁਹਾਡੇ ਤੱਕ ਪਹੁੰਚਣ ਤੇ ਤੁਹਾਨੂੰ ਇੱਕ ਵਧੀਆ ਸਿੱਖ ਵੀ ਮਿਲੇ। ਸੋ ਅਸੀਂ ਕੋਸ਼ਿਸ਼ ਕਰਾਂਗੇ ਲਗਾਤਾਰ ਨਵੇਂ-ਨਵੇਂ ਕੇਸ ਜਿੱਦਾਂ ਸਰ ਦੇ ਕੋਲ ਆਣਗੇ ਤਾਂ ਉਸ ਨੂੰ ਜਿੱਦਾਂ ਸਰ ਸੋਲਵ ਕਰਨਗੇ ਤੇ ਆਪਾਂ ਇਹਨਾਂ ਦਾ ਐਕਸਪੀਰੀਅੰਸ ਤੁਹਾਡੇ ਨਾਲ ਟਾਈਮ ਟਾਈਮ ਤੇ ਅਪਡੇਟ ਕਰਦੇ ਰਹਾਂਗੇ ਤਾਂ ਕਿ ਤੁਹਾਨੂੰ ਵੀ ਕਾਫੀ ਕੁਝ ਸਿੱਖਣ ਨੂੰ ਮਿਲੇ ਤੇ ਤੁਸੀਂ ਵੀ ਸਮਾਜ ਵਾਸਤੇ ਇੱਕ ਵਧੀਆ ਨਸੀਹਤ ਪੇਸ਼ ਕਰ ਸਕੋ। ਕੈਮਰਾਮੈਨ ਰਾਜਕੁਮਾਰ ਦੇ ਨਾਲ ਮੈਂ ਬਜਰੰਗੀ ਪਾਂਡੇ, GBC UPDATE, Hoshiarpur.